ਘਰ ਨਾ ਸੁੰਨਾ ਸੁੰਨਾ ਲੱਗਣ ਡਿਆ ਵਾ। ਜੋਬਨ ਹੋਣੀ ਵੀ ਉੱਧਰ ਚਲ ਗਏ ਆ, ਦਲਜੀਤ ਹੋਣੀ ਅੰਦਰੋਂ ਨਹੀਂ ਨਿਕਲਣ ਡੇ।
ਜਾਓ ਜੇ ਜੀ ਕਰਦਾ ਜਾ ਕੇ ਮਿਲਾਓ ਹਾਂ।
ਰਮਨ, ਤੂੰ ਨਹੀਂ ਜਾਣਾ?
ਮੈਂ ਕੋਈ ਨਹੀਂ, ਬਾਅਦ ਚ ਹੋ ਆਉਂਗੀ, ਤੁਸੀਂ ਚੱਲ ਜਾਓ।
ਉਹ ਆਪਣੇ ਘਰ ਤੇ ਅਸੀਂ ਆਪਣੇ ਘਰ।
ਨਾਲੇ ਉੱਥੇ ਰਹੂਗੀ ਨਾ ਘੱਟੇ ਮਿੱਟੀ 'ਚ, ਲੱਗ ਜਾਣਾ ਉਹਨੂੰ ਪਤਾ, ਕਰਨੀਆਂ ਪਈਆਂ ਜਦੋਂ ਸਫਾਈਆਂ।
ਇੱਥੇ ਤੇ ਬੜੀਆਂ ਗੱਲਾਂ ਕਰਦੀ ਨਾ, ਪਤਾ ਉੱਥੇ ਜਾ ਕੇ ਲੱਗਣਾ ਵਾ।
ਮੈਂ ਕਹਿੰਦੀ ਸੀ ਫਿਰ ਰਸੋਈ 'ਚ ਥੋੜਾ ਬਹੁਤਾ ਸਮਾਨ ਚਾਹੀਦਾ ਸੀ। ਤੇ ਲਿਆ ਦਿੰਦੇ ਜਾ ਕੇ।
ਕਿੰਨਾ ਕੁ? ਕੋਈ ਗੱਲ ਨਹੀਂ, ਚੱਲ ਜਾਣੇ ਦੋਵੇਂ ਜਣੇ ਸ਼ਹਿਰ।
ਵੇਖ ਲਓ, ਜੇ ਤੁਹਾਡਾ ਪਲਾਨ ਬਣਦਾ ਕੱਲਿਆਂ ਦਾ ਜਾਂਦਾ ਤੇ ਇਕੱਲੇ ਜਾ ਕੇ ਲਿਆ ਦਿਓ, ਮੈਂ ਲਿਖ ਦਿੰਨੀ ਆ।
ਉਹ ਮੈਂ ਕਿਹਾ ਚੱਲ ਤੁਸੀਂ ਆਪ ਜਾ ਕੇ ਵੇਖ ਕੇ ਲਿਆਓਗੇ, ਤੁਸੀਂ ਮੈਂ ਤੇ ਅਨਮੋਲ ਤਿੰਨੇ ਜਣੇ ਚੱਲ ਜਾਣੇ ਮੋਟਰਸਾਈਕਲ। ਚੰਗਾ ਭਲਾ ਘਰ ਹੀਗਾ, ਛੱਡਣਾ ਨਹੀਂ ਚਾਹੀਦਾ, ਪਰ ਕੀ ਕਰਾਂ ਜੋ ਮੇਰੀ ਕਿਸਮਤ 'ਚ।